ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਅਸੀਂ ਕੋਈ view ਲੈਣ ਲਈ ਨਹੀਂ, ਸਗੋਂ ਇਸ ਬੱਚੀ ਦੀ ਮਦਦ ਦੇ ਲਈ ਇਸ ਚੈਨਲ ਤੇ ਪਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਬੱਚੀ ਬੀਏ ਕਲਾਸ 'ਚ ਪੜ੍ਹਦੀ ਸੀ ਤੇ ਪੜ੍ਹਾਈ ਕਰਦੇ ਕਰਦੇ ਹੁਣ ਇੱਕ ਭਿਆਨਕ ਬਿਮਾਰੀ ਨੇ ਆ ਇਸ ਨੂੰ ਜਕੜ ਲਿਆ ਹੈ। ਪਿਛਲੇ ਸੱਤ ਮਹੀਨਿਆਂ ਤੋਂ ਇਹ ਮੰਜੇ ਤੇ ਪਈ ਹੋਈ ਹੈ। ਪਰਿਵਾਰ 'ਚ ਇਸ ਦੇ ਬਜ਼ੁਰਗ ਪਿਤਾ ਜੀ ਨੇ, ਜਿਹੜੇ ਕਿ ਇਹਨਾਂ ਦੀ ਬਿਮਾਰੀ ਦਾ ਖਰਚਾ ਨਹੀਂ ਚੱਕ ਸਕਦੇ। ਕੁੜੀ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਨੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਬੱਚੀ ਦਾ ਸਰੀਰ ਪੂਰਾ ਸੁੱਕ ਚੁੱਕਿਆ ਹੈ। ਇਹ ਨਾ ਤਾਂ ਕਿਤੇ ਚੱਲ ਕੇ ਜਾ ਸਕਦੀ ਹੈ ਤੇ ਨਾ ਹੀ ਆ ਸਕਦੀ ਹੈ। ਇਹ ਵੀਡੀਓ ਬਣਾਉਣ ਦਾ ਇੱਕ ਹੀ ਮਕਸਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ ਕਿ ਵੀਡੀਓ ਅਜਿਹੇ ਲੋਕਾਂ ਤੱਕ ਪਹੁੰਚ ਜਾਵੇ ਜਿਹੜੇ ਇਸ ਬੱਚੀ ਦੀ, ਇਸ ਪਰਿਵਾਰ ਦੀ ਮਦਦ ਕਰ ਸਕਣ। ਬਾਕੀ ਇਹਨਾਂ ਦਾ ਪੂਰਾ ਪਤਾ ਤੇ ਮੋਬਾਈਲ ਨੰਬਰ ਵੀਡੀਓ 'ਚ ਇਹਨਾਂ ਦੇ ਪਿਤਾ ਜੀ ਵੱਲੋਂ ਬੋਲਿਆ ਗਿਆ ਹੈ, ਉੱਥੋਂ ਤੁਸੀਂ ਲੈ ਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।
ਇਹ ਮੇਰੀ ਗੁੜੀਆ ਅਠਾਰਾਂ ਸਾਲ ਦੀ ਹੈ, ਬੀਏ ਪੜ੍ਹਦੀ ਪਈ ਆ। ਪਹਿਲਾ ਸਮੈਸਟਰ ਦਾ ਕੀ ਹੋਇਆ ਹੈ ਤੇ ਉਸ ਤੋਂ ਬਾਅਦ ਸਕੂਲ ਕਾਲਜ ਨਹੀਂ ਗਈ ਹੈ ਤੇ ਉਸ ਤੋਂ ਬਾਅਦ ਇਹ ਛੇ ਸੱਤ ਮਹੀਨੇ ਹੋ ਗਏ ਆ ਆ ਲੰਮੇ ਪਈ ਮੰਜੇ ਦੇ। ਇਹ ਨਾ ਉੱਠ ਸਕਦੀ ਹੈ, ਨਾ ਬਹਿ ਸਕਦੀ ਆ। ਮੇਰਾ ਕਾਕਾ ਪੂਰਾ ਹੈਗਾ ਨਾਲ ਦੀ ਵੀ, ਅਸੀਂ ਦੋਵੇਂ ਪਰਿਵਾਰ ਚੋਂ ਜੀ ਰਹਿ ਗਏ ਆ। ਸਾਡੀ ਕੋਸ਼ਿਸ਼ ਇਹੀ ਆ ਕਿ ਤੁਹਾਡੀ ਜਥੇਬੰਦੀਆਂ ਅੱਗੇ ਅਪੀਲ ਆ ਕਿ ਜਿਹੜਾ ਵੀ ਕੋਈ ਸੁਣਦਾ ਇਹ ਵੀਡੀਓ ਵੇਖਦਾ ਹੋਵੇ ਤੇ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੋਵੇ, ਸੱਤ ਅਠੱਤਰ ਅੱਠ ਪਚਾਸੀ ਇਕੱਤੀ ਇੱਕ ਤੇਈ, ਚੁਰਾਸੀ ਤੇ ਉਨਾਸੀ ਚੁਰੰਜਾ ਛੇ ਪੰਜਾਹ, ਇਹ ਮੇਰੇ ਮੋਬਾਈਲ ਨੰਬਰ ਨੇ। ਆਹ ਮੇਰੀ ਗੁੜੀਆ ਵਾ। ਇਹ ਜਿੰਨੀ ਵੀ ਕੋਈ ਮਦਦ ਹੋ ਸਕੇ, ਕੋਈ ਗਰੀਬ ਪਰਿਵਾਰ ਦੀ ਇਹ ਮਦਦ ਕੀਤੀ ਜਾਵੇ। ਠੱਟੇ ਵਾਲਾ ਮੋੜ, ਥਾਣਾ ਲੋਪੋਕੇ ਦੇ ਨਾਲ ਲੈਣਾ ਮੈਂ। ਲਾਗੇ ਸਾਡੀ ਦੁਕਾਨ ਹੈਗੀ ਆ ਬਾਊ ਦਰਸ਼ਨ ਲਾਲ ਜੀ ਹੱਡੀਆਂ ਵਾਲੇ, ਰਮੇਸ਼ ਕੁਮਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।